ਹੈਲੋ ਦੋਸਤੋ, welcome back to my YouTube channel. ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਲੈ ਕੇ ਆਏ ਜੀ ਨਵਾਂ ਬਲੌਗ। ਨਵੇਂ ਬਲੌਗ ਦੀ ਕਰਤੀ ਸ਼ੁਰੂਆਤ ਅਸੀਂ ਸਵੇਰ ਤੋਂ। ਤੇ ਜਿਨ੍ਹਾਂ ਨੂੰ ਬਲੌਗ ਵਧੀਆ ਲੱਗੇ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ, ਤੇ ਫੁੱਲ ਵੀਡੀਓ ਜ਼ਰੂਰ ਦੇਖਿਆ ਕਰੋ ਜੀ, ਤਾਂ ਕਿ ਮੇਰਾ ਵਾਚ ਟਾਈਮ ਪੂਰਾ ਹੋ ਸਕੇ। ਤੇ ਅੱਜ ਮੈਂ ਸਵੇਰੇ ਸਵੇਰੇ ਆਪਣਾ ਸਾਈਕਲ ਚੱਕਿਆ ਜੀ। ਸ਼ਹਿਰ 'ਚ ਰਹਿ ਰਹੇ ਹਾਂ ਤਾਂ ਸਾਈਕਲ ਚਲਾਉਣ ਦਾ ਮੌਕਾ ਹੀ ਨਹੀਂ, ਤੁਰਕਾ ਵੀ ਨਹੀਂ ਜਾਂਦੇ ਕਿਤੇ ਮੋਟਰਸਾਈਕਲ 'ਤੇ। ਤੇ ਮਾਰਿਆ ਇੱਕ ਰਾਊਂਡ, ਚੱਲਿਆ ਪਿੰਡ ਨੂੰ। ਗੋਡੇ ਕਰ ਰਹੇ ਚੀ ਚੀ, ਕਰਨੇ ਹੀ ਆ, ਤੁਰਦੇ ਨਹੀਂ, ਨਾ ਸਾਈਕਲ ਚਲਾਉਂਦੇ ਨਾ ਤੁਰਦੇ, ਮੋਟਰਸਾਈਕਲ 'ਤੇ ਚੌਵੀ ਘੰਟੇ ਕਦੇ ਇੱਧਰ ਕਦੇ ਉੱਧਰ। ਬਾਕੀ ਤੁਸੀਂ ਦੇਖ ਸਕਦੇ ਹੋ ਪਿੰਡ ਦਾ ਵਿਊ। ਜੀਰੀਆਂ ਵੀ ਨਿਸਰਨ ਵਾਲੀਆਂ ਨੇ, ਬਸ ਇਸ ਮਹੀਨਾ ਇੱਕ ਹੋਰ ਲੱਗੇਗਾ ਮੇਰੇ ਖਿਆਲ ਤੋਂ, ਸਭ ਓਕੇ ਹੋ ਜਾਣਾ ਕੰਮ। ਬਾਕੀ ਧੁੰਦ ਪੈਣ ਲੱਗੀ ਬਈ, ਓਸ ਗਿਰਨ ਲੱਗੀ ਪੂਰੀ। ਤੇ ਆਪਣੇ ਸ਼ੇਰੂ ਵੀ ਆਪਣੇ ਨਾਲ ਆ ਗਿਆ ਫਿਰ ਪਿੱਛੇ ਪਿੱਛੇ। ਸ਼ੇਰੂ ਓਏ, ਕਿੱਥੇ ਫਿਰੀ ਆ? ਕੱਲਾ ਕੱਲਾ ਹੀ ਹੈ, ਤੇਰੇ ਯਾਰ ਦੋਸਤ ਨਹੀਂ ਹੈਗੇ? ਮਾਰਨਿੰਗ ਵਾਕ ਵਾ। ਹਾਂਜੀ, ਜੀਰੀ ਤਾਂ ਨਿਸਰੇ ਗਈ ਲਗਭਗ ਪੂਰੀ, ਅਗੇਤੀ ਹੋਈ ਲੱਗੀ ਹੋਈ ਹੈ ਜੀ, ਇਸ ਕਰਕੇ ਲੱਗਦਾ। ਚਰੀ ਦੇਖਿਓ ਜੀ ਕੈਡੀ ਕੈਡੀ ਆ, ਖੰਭੇ ਨੂੰ ਉੱਪਰ ਤਾਰਾਂ ਨੂੰ ਟੱਚ ਹੋਣ ਵਾਲੀ ਹੋ ਰਹੀ ਹੈ ਜੀ, ਐਡੀ ਲੰਬੀ ਲੰਬੀ ਚਰੀ। ਤੇ ਜਿਵੇਂ ਚਿੱਤਾ ਵੜ ਜਾ ਬਈ, ਕਿੱਥਾ ਦਿਖੇਗਾ? ਲੱਭੀ ਜਾਏ, ਉਹ ਤਾਂ ਨਹੀਂ ਲੱਭਦਾ, ਜੰਗਲੇ ਬਣਾ ਰੱਖਿਆ। ਹਾਂਜੀ, ਹੁਣ ਮੈਂ ਲੱਗਾ ਜੀ ਮੋਟਰਸਾਈਕਲ ਧੋਣ ਆਪਣਾ। ਪਹਿਲਾਂ ਸੋਚ ਰਿਹਾ ਸੀ ਕਿ ਰਾਜਪੁਰੇ ਧਵਾਊਂਗਾ, ਪਰ ਫਿਰ ਸੋਚਿਆ ਕਾਹਨੂੰ ਪੰਜਾਹ ਰੁਪਏ ਲਾਣੇ, ਆਪੇ ਮਾਰ ਦਈਏ ਪਾਣੀ। ਤੇ ਫਾਦਰ ਸਾਹਿਬ ਤੇ ਮੈਂ ਲੱਗੇ ਧੋਣ ਮੋਟਰਸਾਈਕਲ ਨੂੰ, ਕਰ ਦਾਂਗੇ ਚਕਾ ਚੱਕ। ਚੰਡੀਗੜ੍ਹ 'ਚ ਰਹਿ ਕੇ ਵੀ ਦੇਖੋ ਜੀ ਮੋਟਰਸਾਈਕਲ ਲਿਬੜ ਗਏ, ਕਿਆ ਹਾਲਾਤ ਆ। ਹਾਂਜੀ, ਆਪਣਾ ਪਾਰਸਲ ਆ ਗਿਆ। ਪਾਰਸਲ ਕੀਤਾ ਸੀਗਾ ਆਰਡਰ, ਦੋ ਬੈਗ, ਹੈਂਡ ਬੈਗ ਆਪਣੇ ਵਾਲੇ ਆਰਡਰ ਕੀਤੇ ਸੀਗੇ ਤੇ ਆ ਗਏ।
ਸਾਰੇ ਜਣੇ ਦੇਖ ਰਹੇ ਨੇ ਨਾ, ਹੱਥ ਲੱਗੀ ਜਾਂਦੇ ਤੇ ਇੱਕ ਇੱਥੇ ਵੀ ਆ ਸਪੀਕਰਾਂ 'ਚ।
ਹਰਮਨ ਕਾਰਡਨ ਦੇ ਹੁੰਦੇ ਸਪੀਕਰ।
ਹਾਂ, ਤੇ ਆਪਣੇ ਉਹ 'ਚ ਇੱਥੇ ਹੈ ਨਹੀਂ ਗੇ।
ਬਈ ਟੂ ਬੀ ਓਨੈਸਟ, ਜਿਹੜਾ ਇੱਥੇ ਬਹਿ ਕੇ ਫੀਲ ਆਉਂਦਾ ਵਾ, ਥੋੜਾ ਜਿਹਾ ਉਹ ਹੋ ਗਿਆ ਸੁਪੀਰੀਅਰ। ਮਤਲਬ ਆਹ ਚੀਜ਼ ਐਡ ਹੋਣ ਨਾਲ ਤੇ ਆਪਣਾ ਆਹ ਮੀਟਰ ਐਡ ਹੋਣ ਨਾਲ, ਸਟੀਅਰਿੰਗ ਘੈਂਟ ਹੋਣ ਨਾਲ ਥੋੜੀ ਜਿਹੀ ਆਪਾਂ ਕਹਿੰਦੇ ਪ੍ਰੀਮੀਅਮ ਫੀਲ ਆ ਰਹੀ।
ਕਿਸ ਤਰ੍ਹਾਂ?
That is good thing. ਪਤਾ ਸ਼ੀਸ਼ਾ ਵੀ ਆਟੋਮੈਟਿਕ ਆ, ਆ ਅਡਾਸ ਲੱਗਿਆ ਹੋਇਆ ਵਾ, ਮਤਲਬ ਫੀਚਰਾਂ ਨਾਲ ਤਾਂ ਭਰਪੂਰ ਹੈ ਗੱਡੀ ਹੁਣ।
ਹੂੰ ਜੀਨ ਦਾ ਕੱਪੜਾ
ਸੋ ਬਾਕੀ
ਜਿਹੜੀ ਜਿਹੜੀ ਚੀਜ਼ ਦੀ ਕਮੀ ਸੀ, ਮਤਲਬ ਉਹ ਪੂਰੀ ਹੋ ਗਈ।
ਬਾਕੀ ਉਹ।
ਲੱਗੀ ਲੱਗੀ ਫੇਰ ਲੱਗੀ ਭੈਣ ਚੋ।
सोने का टाइम हो गया ना।
ਇਸ ਨੂੰ ਕਿਆ ਚੱਕਰ ਕਿਆ ਹੈ ਇਸਨੂੰ?
कुछ नहीं।
ਆ ਗਿਆ ਜੀ ਆਪਣਾ ਪਾਰਸਲ ਬੈਕ ਵਰਲਡ ਸਟਾਰ ਦਾ ਤੇ ਜੀਨ ਦਾ ਕੱਪੜਾ ਹੀ ਸਾਰਾ ਠੀਕ ਆ, ਵਧੀਆ ਘੈਂਟ।
ਉਹ ਤਾਂ ਜਿੱਪਾਂ ਜਿੱਪਾਂ ਵਧੀਆ ਨੇ।
ਹੂੰ ਓਕੇ ਰਿਪੋਰਟ ਬਾਈ, ਸਹੀ ਲੱਗਿਆ ਮੈਨੂੰ ਤਾਂ। ਆ ਮੇਰਾ ਝੋਲਾ ਜੀ, ਇਹਦੇ ਵਿੱਚ ਬਹੁਤ ਸਮਾਨ ਆ। ਆਪਾਂ ਦਾ ਨੈਟ ਦਾ ਮੋਟਰਸਾਈਕਲ ਗੱਲ ਕੋਹੀਨੂਰ ਗੱਲ ਆਪਣੀ ਗੱਲ, ਇਹਦਾ ਨਾਮ ਅੱਜ ਤੋਂ ਕੋਹੀਨੂਰ ਹੈ ਜੀ, ਕੋਹੀਨੂਰ। ਹੈਲੋ ਦੋਸਤੋ, तो हाँ जी मैं पहुंच गया जी मोहाली, ਪਰ ਕਲੋਲ ਹੋ ਗਈ ਦੀ ਮੋਟਰਸਾਈਕਲ ਕੱਲੀ ਤਨੀਆਂ ਤਨੀਆਂ ਰਹਿ ਗਈ ਦੀਆਂ, ਬੈਗ ਮੇਰੇ ਪਿੱਛੇ ਗਿਰ ਗਿਆ ਤਾ ਤੇ ਮੋਟਰਸਾਈਕਲ ਧੋਇਆ ਸੀ ਤੇ ਇਸਕਾ ਹਾਲ ਦੇਖ ਲਓ ਜੀ ਕਿਆ ਹੋ ਗਿਆ। ਕੋਈ ਫਾਇਦਾ ਨਹੀਂ ਹੋਇਆ ਬਈ ਧੋਣੇ ਦਾ, ਭੈਣ ਚ ਰਸਤੇ ਮੀਂਹ ਮਿਲ ਗਿਆ, ਮੀਂਹ ਨੇ ਬੁਰਾ ਹਾਲ ਕਰਤਾ। ਤੇ ਮੇਰਾ ਕਿਆ ਹਾਲ ਹੋਗਾ ਦੇਖ ਲਓ। ਹਾਂਜੀ, ਪਹੁੰਚ ਗਿਆ ਜੀ ਮੋਹਾਲੀ ਮੈਂ, ਤੇ ਮੇਰਾ ਹਾਲ ਦੇਖ ਲਓ ਕਿਆ ਹੋ ਗਿਆ। ਇੰਨਾ ਗੰਦਾ ਮੀਂਹ ਤਾਂ ਨਾ ਇੱਕਦਮ ਆਇਆ ਬਈ ਏਅਰਪੋਰਟ ਰੋਡ ਤੇ, ਦੋ ਕਿਲੋਮੀਟਰ ਗਏ ਅੱਗਾ ਮੀਂਹ ਹੈ ਹੀ ਨਹੀਂ, ਬਹੁਤ ਬੁਰਾ ਹਾਲ ਆ। ਸਾਰੀ ਮੇਰੀ ਤੇ ਉਹ ਰੇਨਕੋਟ ਜਿਹਾ ਗੰਦਾ ਹੋ ਗਿਆ, ਮੇਰੇ ਬੂਟ ਗੰਦੇ ਹੋ ਗਏ ਬਈ। ਸਾਰਿਆਂ ਤੋਂ ਬੜੀ ਗੱਲ ਮੇਰਾ ਬੈਗ ਗੰਦਾ ਹੋ ਗਿਆ। ਗੰਦਾ ਤਾਂ ਜਿਹੜਾ ਹੋ ਗਿਆ ਹੋ ਗਿਆ ਬਾਈ, ਇਸ ਕੀਤਾ ਨਹੀਂ ਤਨੀਆਂ ਕੱਲੀਆਂ ਮੋਟਰਸਾਈਕਲ ਗੱਲ ਰਹਿ ਗਈਆਂ, ਬਾਕੀ ਸਾਰਾ ਬਾਈਕ ਪਿੱਛੇ ਗਿਰ ਗਿਆ ਬਾਈ। ਇੰਨਾ ਕੁ ਸ਼ੁਕਰ ਆ ਕਿ ਲਾ ਕੇ ਦਾ ਬਾਹਰ ਹੀ ਗਿਰਿਆ ਦਾ ਬਿਲਡਿੰਗ ਦੇ, ਜ਼ਿਆਦਾ ਦੂਰ ਨਹੀਂ, ਕਿਉਂਕਿ ਮੈਂ ਦੇਵਦਾਰ ਆ ਜੀ।
ਦੁੱਧ ਆਪਣਾ ਓਕੇ ਆ, ਸਬਜ਼ੀ ਠੀਕ ਆ, ਦੁੱਧ ਡੁੱਲਿਆ ਹੋਇਆ ਥੋੜ੍ਹਾ ਜਿਹਾ, ਚਲ ਕੋਈ ਨਹੀਂ। ਰੋਟੀ ਵੀ ਠੀਕ ਆ ਬਾਈ। ਕੀ ਲੈ ਕੇ ਆਏ ਸੀ ਘਰੋਂ? ਆ ਵੀ ਸੈੱਟ ਆ। ਬਸ ਚੌਲ ਚੂਲ ਭੁੱਜ ਗਏ ਹੋਣੇ, ਭੁੱਜੇ ਹੋਣੇ। ਨਹੀਂ ਭਰਾ, ਸਭ ਠੀਕ ਹੈ ਬਈ, ਚੌਲ ਓਕੇ ਆ ਰਿਪੋਰਟ। ਇਸਕੇ ਵਿੱਚ ਲਿਫਾਫਾ ਲੱਗਿਆ ਹੋਇਆ, ਇਸ ਕਾ ਬਚੋ ਰਹਿ ਗਿਆ। ਮੈਂ ਨਾ ਆਟਾ ਆਟਾ ਤਾਂ ਭੁੱਜ ਗਿਆ ਹੋਣਾ ਪੱਕਾ। ਨਹੀਂ ਸੁੱਕਾ ਗਿਆ, ਬਣ ਗਈ ਗੱਲ। ਬਸ ਆਹੀ ਚਾਹੀਦਾ ਤਾ। ਹਾਂਜੀ, ਹੁਣ ਦਿਖਾਉਂਦੇ ਤੁਹਾਨੂੰ ਮੋਹਾਲੀ ਦਾ ਵਿਊ। ਕੱਪੜੇ ਸਾਰੇ ਗੰਦੇ ਹੋ ਗਏ ਯਾਰ, ਮੈਨੂੰ ਕੱਪੜਿਆਂ ਦੀ ਬਹੁਤ ਸੋਚ ਪੈ ਗਈ ਕਿ ਬਹੁਤ ਔਖਾ ਤਾਂ ਘਰਾਂ ਧਵਾ ਕੇ ਲਿਆ ਤਾ। ਜਾਣਾ ਇਸ ਤੋਂ ਨੈਕਸਟ ਨੈਕਸਟ ਸੰਡੇ ਸੈਟਰਡੇ ਤੇ ਫਿਰ ਦੇਖਦੇ ਹਾਂ ਕੀ ਹੁੰਦਾ। ਹਾਂ, ਹਵਾ ਬੜੀ ਘੈਂਟ ਚੱਲ ਰਹੀ ਬਈ, ਮਜ਼ਾ ਆ ਗਿਆ। ਵਾਗ ਮੰਗਣਾ ਮਾਗ ਬਾਪ ਯਾਰ। ਤੇ ਦੇਖੋ ਜੀ ਮੋਹਾਲੀ ਦਾ ਵਿਊ, ਬੱਦਲ ਬਹੁਤ ਹੀ ਜ਼ਿਆਦਾ। ਬੱਦਲ ਬੱਦਲੀ। ਚਲੋ ਬਈ, ਕਿੰਨਾ ਮੀਂਹ ਪੈ ਗਿਆ ਹਟਿਆ, ਹਵਾ ਚੱਲ ਰਹੀ ਪੂਰੀ। ਤੇ ਆਪਣਾ ਕੂਲਰ ਰੂਮ ਵੈਸੇ ਸਾਫ਼ ਕਰਕੇ ਗਿਆ ਹੋਣਾ ਮੁੰਡਾ, ਚਮਕਾਇਆ ਪਿਆ। ਤੇ ਬੈਗ ਵੀ ਧੋਣਾ ਪਊਗਾ ਯਾਰ, ਕੰਮ ਬਹੁਤ ਕਰਨੇ ਪੈਣੇ ਆ। ਤੇ ਕੋਈ ਨੀ ਜੱਟਾ, ਕਰਾਂਗੇ।